ਆ ਗੁੱਸੇ ਜੇ ਨੂੰ ਥੁੱਕ ਦੇ, ਐਵੇਂ ਨਹੀਂ ਗੱਲ ਵਧਾਇਆ ਕਰਦੇ।
ਬਹਿ ਜਾ
ਘਰੇ ਆਏ ਤਾਂ ਆਪਾਂ ਦੁਸ਼ਮਣ ਦਾ ਵੀ ਸਵਾਗਤ ਕਰਦੇ ਆ, ਇਹ ਤਾਂ ਫਿਰ ਵੀ ਆਪਦੇ ਆ।
ਹਾਂ।
ਜਲੂਸ ਨਿਕਲ ਗਿਆ ਲੈ, ਹੋਰ ਕੀ ਇੰਨੀ ਬੌਲੀਆਂ ਨੇ ਹੁਣ ਵੀ ਜਲੂਸ ਹੀ ਕੱਢੀ ਰੱਖਣਗੀਆਂ।
ਹਾਂ ਭਾਈ ਤੂੰ ਹੀ ਬੁਲਾ ਲੈ, ਹੈ ਤੂੰ ਹੀ ਬਣ ਜਾ ਛੋਟੇ ਬਾਬੇ ਦੀ।
ਤੁਹਾਨੇ ਮੈਂ ਨਹੀਂ ਇੱਥੇ ਬਾੜਨ ਦਿੰਦੀ ਹੈਗੀ ਉਹਨੂੰ।
ਬੇਬੇ
ਸਾਰੀ ਉਮਰ ਤਾਂ ਨਹੀਂ ਉਹ ਦਾਰੂ ਵੇਚੀ ਜਾਂਦੀ ਹੈਗੀ, ਨਾਲੇ ਹੁਣ ਤਾਂ ਅਗਲੀ ਕਰਦੀ ਆ ਆਪਦੇ ਸਿਰ ਤੇ ਕਰਦੀ ਆ, ਹੈਂ, ਜਿਹੜੀ ਸਿਰਦਰਦੀ ਹੈਗੀ ਆ ਉਹਨੂੰ।
ਹੁਣ ਤੱਕ ਦਾ ਤਾਂ
ਬੀਬੀ।
ਮੇਰੀ ਗੱਲ ਸੁਣ ਬੇਬੇ, ਛੋਟੀ ਸਹੀ ਕਹਿੰਦੀ ਹੈ।
ਹਾਂ,
ਦੇਖ ਸਾਰੇ ਪਿੰਡ ਦੇ ਵਿੱਚ ਐ ਹੋ ਰਹੀ ਹੈ, ਹੁਣ ਤਾਂ ਉਹ ਅੱਡ ਨੇ, ਬਾਹਰਲੇ ਬੰਦਿਆਂ ਨੂੰ ਤਾਂ ਨਹੀਂ ਕਿਸੇ ਨੂੰ ਪਤਾ ਹੈਗਾ ਵੀ ਇਹ ਕਿਹੜੇ ਲਾਣੇ ਦੇ ਨੇ।
ਸੌ ਦੀ ਇੱਕ ਕੁਛ ਮਰਜ਼ੀ ਕਰਨਾ, ਆਪਣੀ ਬੇਇੱਜ਼ਤੀ ਤਾਂ ਨਹੀਂ ਹੁੰਦੀ ਹੁਣ।
ਹਾਂ, ਆਪਦੇ ਘਰੇ ਕੁਛ ਮਰਜ਼ੀ ਕਰੀ ਜਾਣਗੇ,
ਨਾਲੇ ਬੀਬੀ ਕੇਰਾ ਜਿਹੜਾ ਤੂੰ ਕਹਿੰਦੀ ਆ ਭਾਂਡੇ ਖੜਕਣੇ ਤੇ ਖੜਕ ਗਏ, ਹੁਣ ਕੀ ਫਾਇਦਾ ਦੁਬਾਰਾ ਉਹੀ ਭਾਂਡਿਆਂ ਨੂੰ ਖੜਕਾਉਣੀ ਆ? ਮਸਾ ਤਾਂ ਧਰੇ ਗਏ ਨੇ ਆਪਦੀ ਆਪਦੀ ਥਾਂ ਤੇ, ਕਿਉਂ ਤੂੰ ਦੁਬਾਰੋਂ ਆਪਣੀ ਬੇਇੱਜ਼ਤੀ ਕਰਾਏਂਗੀ? ਉਹ ਦਾਰੂ ਵੇਚਣੋਂ ਉਹ ਹਟਦੀ ਨਹੀਂ, ਆਪਣੀ ਥੂ ਥੂ ਕਰਾ ਦੂਗੀ ਉਰੇ।
ਇੱਥੇ ਆ ਕੇ ਫੇਰ ਉਹੀ ਤੁਹਾਡਾ।
ਬੇਇੱਜ਼ਤੀ ਤਾਂ ਹੁਣ ਵੀ ਬਥੇਰੀ ਹੈ, ਬੇਇੱਜ਼ਤੀ ਹੁਣ ਵੀ ਬਥੇਰੀ ਹੈ। ਮੇਰੀ ਗੱਲ ਸੁਣ ਲਓ ਭਾਈ, ਜੇ ਤੁਸੀਂ ਮੇਰੀ ਗੱਲ ਨਹੀਂ ਮੰਨਦੇ ਨਾ, ਫਿਰ ਮੈਂ ਤਾਂ ਕਿਸੇ ਗੁਰਦੁਆਰੇ 'ਚ ਜਾ ਕੇ ਬਹਿ ਜੂੰਗੀ। ਗੁਰਦੁਆਰੇ ਕਿਉਂ ਬੈਠਣਾ ਸੱਚ, ਮੇਰੇ ਪੇਕੇ ਬਥੇਰੇ ਨੇ, ਬਥੇਰੀ ਰੋਟੀ ਦੇ ਦੇਣਗੇ ਮੈਨੂੰ। ਐਡੇ ਐਡੀ ਗਰਦਨ ਵਾਲੇ ਨੇ ਮੇਰੇ ਭਾਈ, ਹੱਥਾਂ ਤੇ ਥੁੱਕ ਲੈਂਦੇ ਨੇ, ਮੈਨੂੰ ਕਿਹੜਾ ਰੋਟੀ ਦਾ ਘਾਟਾ ਹੈ।
ਆਹੋ, ਹੋਰ ਕਰਾ ਦੇ ਬੇਇੱਜ਼ਤੀ। ਪਹਿਲਾਂ ਉਹਨੇ ਵੱਡੀ ਨੇ ਤੇਰੀ ਨੇ ਕਰਾ ਰੱਖੀ ਹੈ, ਹੁਣ ਰਹਿੰਦੀ ਖੁੰਦੀ ਤੂੰ ਕਰਾ ਦੇ ਭਾਈ, ਕੋਈ ਨਾ।
ਏ ਬੇਬੇ,
ਆਈ ਕਹਿੰਦੀ ਆ ਮੈਂ ਵੀ ਲੋਕ ਤਾਂ ਸੋਨੂੰ ਥੂ ਥੂ ਕਰਨਗੇ
ਹਾਂ
ਤੁਸੀਂ
ਬਈ ਤਿੰਨ ਜਣੇ ਸੀ, ਤਿੰਨਾਂ ਚੋਂ ਕੋਈ ਰੋਟੀ ਨਹੀਂ ਦੇ ਸਕਿਆ, ਬੁੜੀ ਹੋ ਬੈਠੀ ਹੈ ਪੇਕੇ।
ਫਿਰ ਤੁਸੀਂ ਸਾਡੀ ਮਿੱਟੀ ਕਿਉਂ ਪੱਟਦੇ ਹੋ?
ਇਹ ਨਹੀਂ।
ਮੈਨੂੰ ਨਹੀਂ ਸਮਝ। ਪਹਿਲਾਂ ਉਹਨਾਂ ਨੇ ਪੱਟਤੀ, ਹੁਣ ਮਸਾ ਟਕਿਆ ਕੰਮ, ਫਿਰ ਤੂੰ ਹੁਣ ਤੂੰ ਜੇ ਤੂੰ ਬਾਹਰ ਜਾ ਕੇ ਬੈਠੇਂਗੀ, ਸਾਡਾ ਤਾਂ ਮਰਨ ਹੋ ਗਿਆ। ਲੋਕ ਪਤਾ ਕੀ ਗੱਲਾਂ ਕਰਨਗੇ ਵੀ ਮਾਂ ਨੂੰ ਉੱਥੇ ਭੇਜਤਾ ਆਪਦੇ ਪਿੰਡ, ਵੀ ਰੋਟੀ ਨਹੀਂ ਦੇ ਸਕੇ, ਦੋ ਦੋ ਮੁੰਡੇ। ਹੁਣ ਮੱਘਰ ਹੈ, ਮੱਘਰ ਘਰੇ ਆ ਜਾਂਦਾ, ਬੋਲ ਪੈਂਦਾ ਆ ਜਾਂਦਾ ਉਧਰ ਵੱਡਾ, ਅਸੀਂ ਵੀ ਵਗ ਜਾਂਦੇ ਹਾਂ। ਹੋਰ ਕੀ ਭਾਲਦੀ ਐ ਤੂੰ? ਬਾਂਸ ਭਾਲਦੀ ਐ?
ਐਂ ਕਹਿੰਦੀ ਆ ਵੀ ਤੁਹਾਡਾ ਭਰਾ ਹੈ ਉਹ, ਕੋਈ ਦੁਸ਼ਮਣ ਨਹੀਂ ਹੈਗਾ। ਹੈ ਵੇ ਕੀ ਲੈ ਕੇ ਜਾਣਾ ਇੱਥੋਂ, ਮੈਨੂੰ ਐ ਨਹੀਂ ਸਮਝ ਆਉਂਦੀ।
ਨਾ ਫਿਰ ਹੁਣ ਬੇਇੱਜ਼ਤੀ ਕਰਾ ਲਈ ਉਹਨੂੰ ਇੱਥੇ ਲਿਆ ਕੇ, ਕਿਉਂ ਸਾਡੇ ਪਿੰਡ ਦੇ ਵਿੱਚ ਉਹ ਕਰਾ ਰੱਖੀ ਹੈਗੀ? ਸਮਝਾ ਲਓ ਉਹਦੀ ਮਾਂ ਨੂੰ, ਜੇ ਉਹ ਇੱਥੇ ਆ ਗਈ ਕਹਣਾ ਮੈਂ ਆਪਦੇ ਪੇਕਿਆਂ ਨੂੰ ਤੁਰ ਜੂੰਗੀ, ਪਹਿਲਾਂ ਦੱਸਦੀ ਆ ਮੈਂ ਤੁਹਾਨੂੰ।
ਏ ਓ ਬਾਈ,
ਵਗ ਜਾ, ਵਗ ਜਾ, ਨਿਕਲ ਜਾ।
ਹੂੰ
ਏ ਮਾਂ, ਆ 4 ਦਿਨ ਪਹਿਲਾਂ ਤਾਂ ਮਸਾ ਰੋਕੀ ਐ ਤੇਰੀ ਪਣਾਉ ਜਾਂਦੀ, ਤੂੰ ਮੇਰਾ ਘਰ ਜਾੜਨਾ ਹੀ ਐ।
ਬੇ ਪੁੱਤ ਡਰਾਬੇ ਦਿੰਦੀ ਐ ਇਹ, ਡਰਾਬੇ ਦਿੰਦੀ ਐ ਨਾ, ਇੰਨਾ ਡਰਿਆ ਕਰ
ਹਾਂ, ਡਰਾਬੇ ਤਾਂ
ਔਰ ਜਿਹੜਾ
ਨਾ, ਡਰਿਆ ਕਰ।
ਤੈਂ ਵੀ ਦੇਤੇ, ਜਿਹੜੀ ਕਹਿੰਦੀ ਸੀ ਵੱਡੀਆਂ ਵੱਡੀਆਂ ਗਰਦਨ ਵਾਲੇ ਮੇਰੇ ਭਾਈ ਹੈਗੇ ਨੇਗੇ, ਉਹ ਡਰਾਬੇ ਨਹੀਂ ਤੀ, ਉਹ ਕੀਤੀਗਾ ਫਿਰ।
ਉਹ ਤਾਂ ਸੱਚੀਓ ਹੈਗੇ ਨੇ। ਤੇ ਨਾਲੇ ਗੱਲ ਸੁਣ ਲੈ, ਤੀਵੀਂ ਦਾ ਇੰਨਾ ਬੋਲਿਆ ਚੰਗਾ ਨਹੀਂ ਹੁੰਦਾ। ਆ ਤੇਰੇ ਪਿਓ ਦੇ ਸਾਹਮਣੇ ਨਾ ਮੈਂ ਕਦੇ ਚੁਸਕੀ ਵੀ ਨਹੀਂ ਸੀ।
ਉਹ ਵੱਡੇ ਬਾਈ, ਤੂੰ ਕੁਛ ਬੋਲ ਲੈਣਾ ਯਾਰ, ਤੂੰ ਤਾਂ ਬੁੱਤ ਬਣਿਆ ਬੈਠਾ ਐ।
ਉਹ ਯਾਰ ਕੀ ਬੋਲਾਂ ਯਾਰ, ਮੈਂ ਕੀ ਬੋਲਾਂ ਹੈ? ਹੁਣ ਨਾ ਤਾਂ ਆ ਬੇਬੇ ਮੰਨੇ ਕੋਈ ਗੱਲ, ਹੁਣ ਨਾ ਇਹ ਮੰਨੇ ਕੁਛ।
ਮੈਂ ਨਹੀਂ ਬਈ ਉਹਨੂੰ ਇੱਥੇ ਘਰੇ ਬਾੜਦੀ ਹੈਗੀ, ਇੱਥੇ ਮੇਰੇ ਪੇਕਿਆਂ ਕੇ ਕਹਿੰਦੀ ਮੇਰਾ ਜਲੂਸ ਨਿਕਲ ਜੂ ਵੀ ਹਾਂ ਦਾਰੂ ਵੇਚਦੀ ਹੈ ਤੇਰੀ ਉਹ ਤਾਂ।
ਉਰੇ ਕਰ ਗੱਲ, ਮੇਰੀ ਸੁਣ ਗੱਲ ਧਿਆਨ ਨਾਲ। ਬੌਲੀਏ, ਤੂੰ ਸਾਰਾ ਕੰਮ ਕਰਦੀ ਐ, ਕੱਲੀ ਕੰਮ ਕਰਦੀ ਐ, ਹਨਾ?
ਜੇ ਉਹ ਆਊਗੀ ਚਲਾ ਨਾ ਬੁਲਾਈ ਚੈਸ ਉਹ ਜਮੀ ਨਾ ਬੁਲਾਈ। ਉਰੇ ਤੇਰੇ ਨਾਲ ਭਾਂਡੇ ਮਾਂਜ ਤੇ ਤੂੰ ਰੋਟੀ ਲੈ ਲਈ, ਅੱਧਾ ਅੱਧਾ ਕੰਮ ਹੋ ਜੂ। ਮੈਂ ਕਿਹੜਾ ਦੇਖ ਕੰਮ ਤਾਂ ਤੈਨੇ ਕਰਨੇ ਨੇ ਸਾਰੇ, ਫਿਰ ਮੈਂ ਤਾਂ ਨਹੀਂ ਤੇਰੇ ਨਾਲ ਰੋਜ਼ ਕੰਮ ਕਰਾ ਸਕਦਾ, ਕੱਲੀ ਨੂੰ ਕਰਨੇ ਪੈਂਦੇ ਨੇ, ਹੁਣ ਕਰੀ ਜਾਈ।
ਹਾਂ, ਫਿਰ ਬੇਇੱਜ਼ਤੀ ਕਰਾਈ ਜਾਈਏ ਨਾ ਸਾਰੇ ਪਿੰਡ ਤੋਂ।
ਇਹ ਫਿਰ ਤੂੰ ਕਿਸੇ ਨੇ ਦਾ ਕਿਹੜਾ ਲਿਆ
ਕਿਹੜਾ ਲਿਆ ਨਾਲੇ ਹੋਰ ਤੂੰ ਕਹਿ ਦੇ ਹੁਣ।
ਅਕਲ ਨਾਲ ਕੰਮ ਲੈ ਲਓ ਮਾੜਾ ਮੋਟਾ ਅਕਲ ਨਾਲ।
ਚੱਲ ਚੰਗਾ ਬੇਬੇ, ਜੇ ਇੰਨਾ ਹੀ ਕਹਿਣਾ ਲੈ ਆਉਣੇ ਆ ਫਿਰ ਘਰੇ। ਬਈ ਭਾਈ ਐਂ ਦੇਖ ਲਓ, ਜੇ ਮੈਂ ਆਪਦਾ ਇੱਕ ਕੰਮ ਕਰੂ ਦੂਜੇ ਕੰਮ ਨੂੰ ਉਹਨੂੰ ਹੱਥ ਪਾ ਦਿਆ ਕਰੋ, ਉਹਨੂੰ ਕਹਿ ਦਿਆ ਕਰੋ ਆਪਦਾ ਕੰਮ ਕਰੇ।
ਕੋਈ ਨਾ, ਮੈਂ ਬੈਠੀ ਆਂ ਵਿੱਚ ਵਿਚਾਲੇ, ਤੁਹਾਡੇ ਕੰਮ ਮੈਂ ਆਪੀ ਵੰਡ ਦੂੰਗੀ।
ਚੱਲ ਠੀਕ ਆ, ਲੈ ਆਇਓ ਫਿਰ, ਪਰ ਇੱਕ ਗੱਲ ਕੰਨ ਖੋਲ ਕੇ ਸੁਣ ਲਿਓ, ਮੇਰੀ ਇੱਕ ਸ਼ਰਤ ਆ।
ਅੱਛਾ, ਕੱਲ ਦੀ ਭੂਤਨੀ ਸਿਵਿਆਂ ਚੱਦ, ਤੂੰ ਹੋ ਗਈ ਵੱਡੀ ਅੰਮਾ ਸ਼ਰਤਾਂ ਰੱਖਣ ਵਾਲੀ ਹੈਂ। ਨਹੀਂ ਆ ਤੇਰੇ ਸਾਹਮਣੇ ਦੋਏ ਮੁੰਡੇ ਬੈਠੇ ਐ, ਇਹ ਤਾਂ ਬੋਲਦੇ ਨਹੀਂ ਹੈਗੇ, ਤੂੰ ਮੇਰੇ ਮੂਹਰੇ ਸ਼ਰਤਾਂ ਰੱਖੇਂਗੀ।
ਉਹ ਬੇਬੇ ਸੁਣ ਤਾਂ ਲੈ ਪਹਿਲਾਂ ਪੂਰੀ ਗੱਲ, ਕਾਹਦੀ ਸ਼ਰਤ ਹੈ ਹੁਣ ਉਹਦੀ?
ਹੋਰ ਘੋੜੇ ਤੇ ਸਵਾਰ ਰਹਿਣੀ ਹੈ, ਪਹਿਲਾਂ ਪੂਰੀ ਗੱਲ ਤਾਂ ਸੁਣ ਲੈ ਠੰਡੇ ਦਿਮਾਗ ਨਾਲ।
ਸੁਣੀ ਹੋਈ ਐ, ਕੀ ਭਕਾਈ ਮਾਰੂਗੀ
ਹਾਂ ਭਾਈ,
ਐ ਕਰ ਆ, ਦੱਸੋ ਜੀ ਮਾੜਾ ਜਿਹਾ
ਇਹ।
ਹਾਂ ਭਾਈ, ਕੀ ਗੱਲ ਹੈ, ਕਾਹਦੀ ਸ਼ਰਤ ਹੈ ਤੇਰੀ?
ਸ਼ਰਤ ਦੱਸੋ।
ਦੇਖ ਬਈ, ਗੁੱਸਾ ਕਰੋ ਗਿਲਾ ਕਰੋ, ਮੇਰੀ ਸਿਰਫ ਇੱਕ ਸ਼ਰਤ ਆ ਵੀ ਜੇ ਉਹ ਇੱਥੇ ਆ ਗਈ ਘਰੇ, ਮੈਂ ਆ ਦਾਰੂ ਦੂਰੂ ਨਹੀਂ ਕੱਢਣ ਦਿੰਦੀ ਹੈਗੀ ਉਹਨੂੰ, ਐਵੇਂ ਇੱਥੇ ਆ ਕੇ ਜਲੂਸ ਕਢਾਈ ਜਾਓ ਫਿਰ।
ਬੇਬੇ
ਉਹਨਾਂ ਨੂੰ ਕਹਿ ਦਿਓ, ਹਟ ਜਾਣਗੇ ਅਗਲੇ।
ਸਹੀ ਗੱਲ,
ਕਿ ਤੂੰ ਕਹੀਂ ਬੇਬੇ,
ਓਏ ਇਹ ਚ ਨਾ ਲੜੋ ਹੁਣ, ਪਤੇ ਦੀ ਗੱਲ ਹੈ ਬੇਬੇ, ਇਹ ਗੱਲ ਸਹੀ ਹੈ। ਵੱਡੇ ਭਾਈ ਕਹੇ
ਗੱਲ ਸਹੀ ਹੈ ਇਹਦੀ। ਖਰ ਕਹਿੰਦੀ ਤਾਂ ਛੋਟੀ ਸਹੀ ਹੈ ਵੀ ਦਾਰੂ ਬੇਬੇ ਬਹੁਤ ਬੇਇੱਜ਼ਤੀ ਹੋ ਰਹੀ ਹੈ ਪਿੰਡ 'ਚ, ਠੀਕ ਹੈ। ਪਤਾ ਕੀ ਹੈ, ਕਈ ਵਾਰ ਤਾਂ ਮੈਂ ਐ ਸੁਣਿਆ ਆਪ ਫੜਾ ਫੜਾ ਕੇ ਆਉਂਦੀ ਹੈ ਦਾਰੂ ਜਾ ਕੇ ਬਾਹਰ। ਹੈਂ, ਹੁਣ ਪਿੰਡ ਦੇ ਨੂੰ ਤਾਂ ਪਤਾ ਹੀ ਹੈ ਵੀ ਫਲਾਣੇ ਦੀ ਨੂੰਹ ਹੈ।
ਫਿਰ ਕਹਿ ਦੋ ਪੁੱਤ ਨੂੰ, ਤੁਹਾਡੇ ਚ ਕੋਈ ਕਹਿ ਦੋ ਇੱਕ ਜਣਾ।
ਨਾਲੇ ਬੀਬੀ ਸਾਡੀ ਬੇਇੱਜ਼ਤੀ ਨਹੀਂ, ਤੇਰੀ ਬੇਇੱਜ਼ਤੀ ਹੈ, ਅਗਲੀ ਕੋਈ ਫਲਾਣੇ ਦੀ ਨੂੰਹ ਹੈ। ਹੈਂ
ਹੁਣ ਮੈਂ ਲੈ ਭਲਾ ਕਿਵੇਂ ਕਹੂੰਗੀ ਉਹਨੂੰ, ਤੈਨੂੰ ਪਤਾ ਤਾਂ ਹੈਗਾ ਸੱਸ ਨੂੰਹਾਂ ਦੀ ਕਿੰਨੀ ਕੁ ਬਣਦੀ ਹੁੰਦੀ ਐ। ਤੂੰ ਐ ਕਰ, ਅੰਮਾ ਨਹੀਂ ਪਤਾ ਤੇਰੀ ਭਰਜਾਈ ਐ, ਤੇਰਾ ਉਹਦੇ ਗੁੱਸਾ ਨਹੀਂ ਕਰਨਾ ਹੈਗਾ, ਤੂੰ ਕਹਿ ਦੀ।
ਓਹ ਮੇਰੇ ਤੋਂ ਪਹਿਲਾਂ ਤਾਂ ਇਹਦੀ ਭਰਜਾਈ ਹੈ, ਇਹਦੇ ਨਾਲ ਉਹਦਾ ਜੇਠ ਲੱਗਦਾ, ਇਹ ਕਹਿ ਦੂ
ਉਹ ਮੈਂ ਕਿਵੇਂ ਕਹਿ ਸਕਦਾ ਯਾਰ, ਹੈਂ? ਜੇ ਮੈਂ ਉਹਨੂੰ ਕਹਿਤਾ ਨਾ ਵੀ ਭਾਈ ਤਾਂ ਵੀ ਆ ਦਾਰੂ ਨਹੀਂ ਵੇਚਣੀ, ਇਕੱਠੇ ਹੋ ਜਾਓ, ਉਹ ਤਾਂ ਬਾਈ ਚਾਰੇ ਪੈਰ ਚੱਕ ਕੇ ਪਊਗੀ ਮੈਨੂੰ ਪਤਾ ਹੈ ਇਸ ਗੱਲ ਦਾ, ਠੀਕ ਹੈ
ਆ। ਫਿਰ ਮੇਰੀ ਗੱਲ ਸੁਣੋ, ਜਦ ਕੋਈ ਕਹਿ ਨਹੀਂ ਸਕਦਾ ਫਿਰ ਤੁਸੀਂ ਉਹਨਾਂ ਨੂੰ ਇਕੱਠੇ ਕਰਾ ਕੇ ਕੀ ਧਾਰਾਂ ਚਬਾਉਂਗੇ ਯਾਰ?
ਨਾ? ਹੁਣ ਜਿਹਨੇ ਸ਼ਰਤ ਰੱਖੀ ਆ ਉਹੀ ਸਮਝਾਵੇ ਉਹਨੂੰ,
ਓਏ ਇਹਨਾਂ ਦਾ ਤਾਂ ਇੱਟ ਕੁੱਤੇ ਵਾਲਾ ਵੈਰ ਹੈ।
ਸਾਰਾ ਟੱਬਰ ਦੇਖ ਤਾਂ ਲਓ ਕਿਵੇਂ ਵਿੱਚ ਮੂਤਦਾ ਗਾ।
ਉਰੇ ਇਕੱਠੇ ਰਹਿ ਕੇ ਫਿਰ
ਇੱਕ ਉਹਨੂੰ ਗੱਲ ਏ ਕਹਿਣੀ ਆ ਵੱਡੇ ਬਾਈ, ਕੁਛ ਹੋਰ ਤਾਂ ਨਹੀਂ ਗੜਾਸਾ ਥੋੜੂ ਮਾਰਨ ਲੱਗੇ ਆਂਗੇ।
ਉਹ ਫਿਰ ਬੀਬੀ ਬੀਬੀ ਤੋਂ ਕਹਾ ਤਾਂ ਬੀਬੀ ਕਿਉਂ ਨਹੀਂ ਕਹਿੰਦੀ?
ਹਾਂ
ਮੇਰੇ ਮੋਢੇ ਤੇ ਧਰ ਕੇ ਕਿਉਂ ਚਲਾ ਰਹੇ ਹੋ?
ਗੱਲ ਸੁਣੋ ਫਿਰ, ਬੇਬੇ ਨਹੀਂ ਕਹਿੰਦੀ, ਇਹ ਨਹੀਂ ਕਹਿ ਸਕਦੀ, ਨਾ ਮੈਂ ਕਹਿ ਸਕਦਾ ਨਾ ਤੂੰ ਕਹਿ ਸਕਦਾ।
ਹਾਂ
ਉਹਨੂੰ ਮੱਗਰ ਨੂੰ ਕਹਿ, ਮੱਗਰ ਨੂੰ, ਹਾਂ ਉਹਨੂੰ ਬੁਲਾ ਮੱਗਰ ਨੂੰ,
ਸਹੀ ਗੱਲ ਐ, ਉਹਦੀ ਤੀਵੀਂ ਆਪੀ ਹਟਾਊਗਾ।
ਓਏ ਹਾਂ ਓਏ, ਓਏ ਹਾਂ ਓਏ ਪਤੇ ਦੀ ਗੱਲ ਹੈ,
ਆਪੇ ਹਟਾਊਗਾ।
ਹਾਂ
ਮੱਗਰ ਨੂੰ ਕਰ ਫੋਨ।
ਹੁਣੇ ਲਾਵਾਂ ਫੋਨ ਉਹਨੂੰ,
ਆ ਭਾਈ ਪਾਣੀ ਪੂਣੀ ਦੇ ਦੇ ਗਲਾਸ ਮਾੜਾ ਮੋਟਾ, ਖੜੀ ਹੋ ਕੇ।
ਜਾਂ ਪਾਣੀ ਫੜਾ ਦੇਣੇ।
ਆ ਤੇ
ਨਾਲੇ ਭਾਈ ਅਕੇ ਹੱਸਦਿਆਂ ਦੇ ਘਰ ਬਸਦੇ ਸੋਹਣੇ ਲੱਗਦੇ ਆ।
ਚੱਲ ਗੱਲ ਤਾਂ ਬੇਬੇ ਠੀਕ ਹੈ ਤੇਰੀ।
ਓਏ ਓਏ ਪਹਿਲੇ ਯਾਰ ਚੁੱਪ ਕਰ ਜੋ। ਹੈਲੋ, ਹਾਂ ਮਗਰਾ ਕਿੱਥੇ ਐ? ਅੱਛਾ ਥਾਈ ਤੇ। ਓਏ ਐ ਕਰ ਬਾਈ ਕਰਿਆ। ਓਏ ਨਾ ਨਾ ਬੇਬੇ ਨੂੰ ਨਹੀਂ ਕੁਛ ਹੋਇਆ, ਉਹ ਤਾਂ ਬੇਬੇ ਬੁਲਾਉਂਦੀ ਦੀ ਕੋਈ ਗੱਲ ਕਰਨੀ ਹੈ ਕਹਿੰਦੀ ਜ਼ਰੂਰੀ। ਹਾਂ ਜ਼ਰੂਰੀ ਗੱਲ ਹੈ, ਮੜਾ ਮਿੰਟ ਮਾਰ ਬਾਈ ਬਣ ਕੇ, ਗਾਹਾਂ ਨਾ ਲੰਘ ਜੀ ਕਿਤੇ, ਆ ਜਾ। ਠੀਕ ਹੈ, ਆਉਂਦਾ ਥਾਈ ਤੀ ਤੀ।
ਠੀਕ ਹੈ ਪੁੱਤ, ਆ ਕੇ ਇਕੱਠ ਵਰਗੀ ਰੀਸ ਨਹੀਂ ਹੁੰਦੀ, ਇਕੱਠ 'ਚ ਬਥੇਰਾ ਕੁਛ ਬਣ ਜਾਂਦਾ ਹੈ।
ਆਹੋ, ਜਦੋਂ ਪਿਆ ਕਰੂ ਇੱਥੇ ਰੋਜ਼ ਦਾ ਲੜਾਈ ਝਗੜਾ, ਇੱਕ ਦੂਜੇ ਦੀ ਗੁੱਤ ਨਹੀਂ ਹੱਥ ਚ ਹੋਊਗੀ, ਪਤਾ ਤਾਂ ਉਦੋਂ ਲੱਗੂਗਾ। ਹੁਣ ਤਾਂ ਬਥੇਰਾ ਕਹਿਣੀ ਆ।
ਕੋਈ ਗੱਲ ਨਹੀਂ, ਜੇ ਉਹ ਚੰਦਰੀ ਐ ਤੂੰ ਸਿਆਣੀ ਬਣ ਕੇ ਟਾਈਮ
ਹੂੰ
ਏ ਉਰੇ ਆ, ਮੇਰੀ ਗੱਲ ਸੁਣ, ਤੂੰ ਕੀ ਮੰਗਦਾ ਬੋਲ ਨਾ।
ਕੱਢ ਲਈ ਹੈ। ਲੈ ਦੱਸ ਕਿੱਡੀ ਕੁ ਗੱਲ ਐ ਇਹ।
ਜੇ ਬੁੜੀ ਮੈਨੂੰ ਲੱਗਦਾ ਥੋੜਾ ਟਾਈਮ ਦੀ ਹੋਇਆ ਜਿਸ ਹਿਸਾਬ ਨਾਲ ਇਕੱਠੇ ਕਰਨ ਲੱਗ ਰਹੀ ਹੈ, ਆਪਣਾ ਜ਼ਮੀਨ ਦਾ ਰੌਲਾ ਪੈ ਜੇ, ਰਲਾਉਂਦੀ ਹੈ ਰਲਾਈ ਜਾਣ ਦੇ, ਬਾਅਦ ਚੋਂ ਦੇਖਾਂਗੇ।
ਬੇ ਮੁੰਡਿਆ ਆ ਉੱਚੀ ਬੋਲ ਕੇ ਸਾਨੂੰ ਵੀ ਸੁਣਾ ਦਿਆ ਕਰ, ਆ ਤੀਵੀਂ ਨਾਲ ਕੀ ਗੁੱਟਰਗੂ ਕਰੀ ਜਾਂਦਾ ਹੁੰਨਾ।
ਏ ਬੀਬੀ ਕੋਈ ਆਪਸ ਵਿੱਚ ਸੌ ਗੱਲ ਹੁੰਦੀ, ਹੁਣ ਤੈਨੂੰ ਤਾਂ ਪਰਦੇ ਵਾਲੀ ਗੱਲ ਹੁੰਦੀ ਹੈ, ਦੱਸਾਂ ਫਿਰ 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 ਫਿਰ
ਵੇ
ਦੱਸ ਦੇ ਦੋਨਾਂ ਨੂੰ,
ਫਿਰ
ਚੱਲ ਕਾਹਨੂੰ
ਦੱਸ ਦੇ।
ਪੱਲਾ ਜਿਹਾ ਕਰਦੀ ਹੁੰਦੀ ਹੈ।
ਨਾ।
ਹਾਂ,
ਹੂੰ
ਚਲੋ ਇਕੱਠੇ ਵਰਗੀ ਰੀਸ ਨਹੀਂ, ਖੇਤੀ 'ਚ ਵੀ ਭਾਈ ਉਹ ਹੋ ਜਾਊਗਾ,
ਦੱਸ ਦੇ ਦੋਨਾਂ ਨੂੰ।
ਹੋਰ ਮੈਂ ਤਾਂ ਮੇਰੀ ਗੱਲ ਸੁਣ ਹਾਂ
ਮਾੜਾ ਮੋਟਾ ਹੱਥ ਵਟਾਇਆ ਜਾਇਆ ਕਰੂਗਾ। ਹੁਣ ਉਹ ਮੱਗਰ ਅੱਡ ਹਿਬੜ ਹਿਬੜ ਕਰਦਾ ਫਿਰਦਾ ਰਹਿੰਦਾ, ਤੂੰ ਅੱਡ ਫਿਰਦਾ, ਮੈਂ ਅੱਡ ਫਿਰਦਾ।
ਮੇਰੀ ਗੱਲ ਸੁਣ, ਉਹ ਕਹਿੰਦੀ ਤਾਂ ਸਹੀ ਹੈ, ਫਿਰ ਇਹ ਵੀ ਸਹੀ ਕਹਿੰਦੀ ਹੈ ਵੀ ਉਹਦੇ ਉਹ ਆਪਣਾ ਦਾਰੂ ਵੇਚਣੋਂ ਹਟ ਜੂਗੀ ਤਾਂ ਆਪਣੀ ਨਾਲ ਇੱਜ਼ਤ ਹੈ, ਉਰੇ ਸਾਰੇ ਰਲ ਕੇ ਕੰਮ ਕਰਨਗੇ, ਨਾਲੇ ਖੇਤੀ ਇਕੱਠੀ ਹੋ ਜੂ।
ਕਹਿੰਦੀ ਤਾਂ ਬੇਬੇ ਸਹੀ ਹੈ ਗੱਲ।
ਅਸੀਂ ਕਿਹੜਾ ਬੇਬੇ ਜਵਾਬ ਦਿੰਨੇ ਆ, ਪਰ ਉਹਨੂੰ ਦਾਰੂ ਵੇਚਣ ਤੋਂ ਤਾਂ ਰੋਕੋ।
ਬੇ ਬਥੇਰਾ ਹਟ ਜੂਗੀ, ਐ ਤਾਂ ਸਿਆਣੀ ਐ ਉਹ।
ਲੈ ਉਹ ਆ ਗਿਆ ਮੱਗਰ ਵੀ।
ਚੱਲ ਆਉਣ ਦੇ ਬਾਈ, ਐ ਕਰੀ ਤੂੰ ਸਮਝਾਈ ਚੰਗਾ,
ਕਿਵੇਂ ਠੀਕ ਹੈ ਬੇਬੇ?
ਵੇ ਹਾਂ ਠੀਕ ਆ ਪੁੱਤ, ਮੈਂ ਤਾਂ ਆ ਜਾ, ਕੰਮ ਦੀ ਗੱਲ ਕਰਨੀ ਐ ਇੱਕ ਤੇਰੇ ਨਾਲ।
ਇੱਥੇ ਆ ਜਾ।
ਪਰੌਂਠੇ ਬਣਾਉਂਗੇ ਚਟਨੀ ਵਾਲੇ?
ਆਹੋ।
ਆ ਜੀ ਕੋਈ ਨਾ, ਤੇਰੀ ਬਹੂ ਦੇ ਦੂ ਤੱਤੇ ਉਹ ਲਾ ਕੇ ਤੈਨੂੰ।
ਨਾ ਮਗਰ ਤੂੰ ਬਣਾਈ ਖਾ ਲੂੰਗਾ ਮੈਂ।
ਇਹ ਮਖੌਲ ਕਰਦਾ ਹੈ, ਮਖੌਲ ਕਰਦਾ ਜੇਠ ਹੈ ਤੇਰਾ,
ਨਹੀਂ ਕਿਸੇ ਨੂੰ ਤਾਂ ਸਿੱਧਾ ਬੋਲ ਪਿਆ ਕਰ, ਵੱਡੇ ਨੇ ਤੇਰੇ ਨਾਲੋਂ।
ਸਮਝਾਇਆ ਕਰ ਇਹਨੂੰ ਯਾਰ।
ਇਹ ਜੀ ਹੈ।
ਨਾ ਤਾਂ ਇਹ ਸਿਰ ਤੇ ਚੁੰਨੀ ਲੈਂਦੀ, ਨਾ ਇਹਨੂੰ ਬੋਲਣ ਦਾ ਲੱਖਣ, ਫੇਰ ਕਹਿ ਦਿੰਦੇ ਨੇ ਕਿ ਬੋਲਦੀ ਐ।
ਉਹ ਬਸ, ਉਹ ਬਸ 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 ਕਰੋ, ਬਸ ਕਰੋ, ਬਥੇਰਾ ਹੋ ਗਿਆ।
ਹਾਂ
ਕੀ ਕੰਮ ਦੀ?
ਉਹ ਮਗਰਾ ਗੱਲ ਸੁਣ, ਆ ਜਾ ਉਰੇ ਆ ਜਾ, ਇੱਧਰ ਆ ਜਾ, ਮੇਰੀ ਗੱਲ ਸੁਣ।
ਇੱਥੇ ਹੀ ਨਾ ਬਹਿ ਜਾ,
ਲੈ ਬਹਿ ਜਾ, ਇੱਧਰ ਬਹਿ ਜਾ, ਇੱਥੇ ਮਾਰ, ਇੱਥੇ ਜੀ ਹੋ ਜਾ,
ਲੈ ਬਹਿ ਜਾ।
ਭਰਜਾਈ ਦੇ ਕੋਲੇ ਜੇ ਬਹਿ ਜਾ ਨਾ।
ਇੱਧਰ ਜੀ ਹੋ ਜਾ।
ਹਾਂ ਭਰਜਾਈ।
ਉਹ ਆਪਦੀ ਮਾਂ ਦੀ ਸੁਣ ਲੈ,
ਓਏ ਗੱਲ ਤਾਂ ਉਹਨੇ ਕਰਨੀ ਹੈ,
ਅੱਛਾ ਹਾਂ
ਭਰਜਾਈ ਨੂੰ ਪੁੱਛਦਾ ਗਾ।
ਭਰਜਾਈ ਨੂੰ ਸੁਣ ਜਾ।
ਬੇਬੇ।
ਉਹ ਬੇਬੇ ਦੀ ਕੀ ਸੁਣਦਾ, ਮੇਰੀ ਸੁਣ ਗੱਲ। ਬੇਬੇ ਐ ਕਹਿੰਦੀ ਐ ਤੁਹਾਨੂੰ ਇੱਧਰ ਸਾਡੇ ਵਿਚਰ ਲਾਉਣ ਨੂੰ ਕਹਿ ਰਹੀ ਐ।
ਅੱਛਾ।
ਹਾਂ, ਹਰਪ੍ਰੀਤ ਨੂੰ ਸਮਝਾ ਤੂੰ, ਠੀਕ ਹੈ? ਨਾਲੇ ਤਾਂ ਦੇਖ ਬਾਈ, ਬੇਬੇ ਸਹੀ ਕਹਿ ਰਹੀ ਹੈ ਗੱਲ, ਇਕੱਠੇ ਹੋਵਾਂਗੇ ਆਪਾਂ ਨੂੰ ਚਾਰ ਪੈਸੇ ਖੇਤੀ ਚੋਂ ਵੀ ਵਧੀਆ ਬਚ ਜਾ ਕਰਨਗੇ, ਠੀਕ ਹੈ? ਹੁਣ ਐਤਕੀ ਮੇਰੀ ਤਾਂ ਸਲਾਹ ਤੀ ਕੋਈ ਸੀਰੀ ਪਾਲੀ ਰਲਾਉਣ ਦੀ, ਵੀ ਚੱਲ ਸੀਰੀ ਪਾਲੀ ਵੀ ਜਿਹੜੇ ਉਧਰ ਪੈਸੇ ਦੇਵਾਂਗੇ ਉਹ ਘਰੇ ਬਚ ਜਾਣਗੇ ਪੈਸੇ, ਠੀਕ ਹੈ?
ਹੂੰ। ਖੜਜਾ ਸੁਣ ਲੈਣ ਦੇ।
ਤੰਨੇ ਭਾਈ ਇੱਕੋ ਜਿਹੇ ਹੋ, ਸੀਰੀ ਪਾਲ ਦੀ ਕੀ ਲੋੜ ਐ?
ਪਰ ਹੁਣ ਬੇਬੇ ਇੱਧਰ ਲਾਉਣ ਨੂੰ ਕਹਿ ਰਹੀ ਹੈ। ਆ ਛੋਟੀ ਕਹਿੰਦੀ ਹੈ ਵੀ ਉਹ ਭਾਈ ਜਿਹੜਾ ਤੇਰੇ ਘਰ ਵਾਲੀ ਦਾਰੂ ਦੂਰੂ ਦਾ ਕੰਮ ਕਰਦੀ ਹੈ, ਵੀ ਉਹ ਉਹਨੂੰ ਬੰਦ ਕਰਨਾ ਪਊਗਾ।
ਆ ਬਸ ਫਿਰ ਕਹਿ ਦੂਗੀ ਬੇਬੇ ਨੂੰ ਫੋਨ ਲਾ ਕੇ, ਨੰਬਰ ਹੈ ਤਾਂ ਗਿਆ।
ਤੂੰ ਕਹਿ ਦੇ ਉਹਨੂੰ, ਤੂੰ ਕਹਿ ਉਹਨੂੰ।
ਤੂੰ ਕਾਹਤੋਂ ਡਰਦਾ ਵੇ?
ਪਤਾ ਗੱਲ ਕੀ ਹੈ, ਜੇ ਉਹ ਮਾੜਾ ਮੋਟਾ ਪੁੱਠਾ ਸਿੱਧਾ ਬੋਲ ਪਈ, ਤੈਨੂੰ ਪਤਾ ਮੇਰੇ ਰੱਖਦਾ, ਮੈਥੋਂ ਘੁੱਟ ਜੂਗੀ ਉਹ ਖਾਮ ਖਾਈ।
ਆਹੋ ਪਤਾ ਕਿੰਨਾ ਕੁ ਤੀਵੀਂ ਥੱਲੇ ਲੱਗਿਆ ਹੋਇਆ ਤੂੰ।
ਆਹੋ,
ਏ ਤੂੰ ਕਾਹਨੂੰ ਬੋਲਦੀ ਏ?
ਤੂੰ ਕਾਹਤੋਂ ਬੋਲਦੀ ਐ?
ਚੁੱਪ। ਏ ਮਾਤ, ਤੁਸੀਂ ਆਪਦਾ ਜੁੱਧਣਾ ਯਾਰ ਬਾਈ ਕਹਿ ਉਹਨੂੰ ਆਪਦਾ ਜੁੱਧਣਾ ਸਟਾਰਟ ਕਰੋ, ਤੁਸੀਂ ਜਿਹੜੀ ਗੱਲ ਕਰਨੀ ਮੁੱਦੇ ਦੀ ਗੱਲ ਕਰੋ।
ਆ ਤੇਰੇ ਵਾਲਾ ਦਾ ਵੀ ਆਹੀ ਹਾਲ ਹੀਲਾ ਹੈ।
ਮੱਗਰਾ, ਤੂੰ ਕਹਿ ਉਹਨੂੰ, ਸਮਝਾ ਦੇ ਤੂੰ, ਠੀਕ ਹੈ, ਵੀ ਭਾਈ ਦੇਖੋ ਉਧਰ ਇਕੱਠੇ ਰਿਹਾ ਕਰਾਂਗੇ, ਠੀਕ ਹੈ, ਓਏ ਘਰ ਬਾਰ ਪਾ ਲਾਂਗੇ ਵਧੀਆ ਇਕੱਠੇ ਹੋ
ਉਹ ਮੇਰੀ ਕਿਉਂ ਰੋਟੀ ਮਾਰਦੇ ਹੋ ਤੁਸੀਂ?
ਓਏ ਮੇਰੀ ਗੱਲ ਸੁਣ ਇੱਧਰ, ਇੱਧਰ ਸੁਣ ਮੱਗਰਾ, ਹੁਣ ਉਹਨੂੰ ਸਮਝਾ ਤਾਂ ਤੂੰ ਹੀ ਸਕਦਾ, ਹੁਣ ਬੀਬੀ ਸਮਝਾਊ ਮਣ ਕੇ ਉਹਦੇ ਵਿਰੁੱਧ ਹੋ ਜੇ, ਹੁਣ ਸਾਡੇ ਨਾਲ ਪਹਿਲੇ ਨਹੀਂ ਉਹਦੀ ਬਣਦੀ।
ਕੇ, ਅੱਡ ਅੱਡ ਚ ਕੁਛ ਨਹੀਂ ਪਿਆ।
ਤੂੰ ਦੇਖ ਮੀਆਂ ਬੀਬੀਆਂ ਤੁਸੀਂ ਆਪ ਸਮੀ 100 ਗੱਲ ਕਰ ਸਕਦੇ ਹੋ, ਉਹਨੂੰ ਸਮਝਾ ਆ। ਹੁਣ ਅੱਗੇ ਕੋਠੀ ਪਾਉਣੀ ਹੈ, ਹੁਣ ਕੱਲ੍ਹ ਨੂੰ ਪਿੰਡ 'ਚ ਗੱਲਾਂ ਕਰਨਗੇ, ਅਸੀਂ ਉਰੇ ਜਗ੍ਹਾ ਪਾ ਲਈ, ਉਹ ਕਹਿਣਗੇ ਭਾਈ ਨੂੰ ਬਾਗਲ ਵਾਲਾ ਦੇ ਰੱਖਿਆ ਹੈ।
ਓਏ ਮੈਨੂੰ ਸਮਝਾਉਣ ਦਾ ਤਰੀਕਾ ਥੋੜਾ ਘੱਟ ਹੈ ਬੇਬੇ, ਤੂੰ ਵੱਡੀ ਐ, ਤੈਨੂੰ
ਸਹੀ ਗੱਲ
ਬੇਬੇ ਐਂ ਕਰ ਤੂੰ।
ਵੱਧ ਭੇਤ ਐ, ਨਹੀਂ ਤੇਰੀ ਤਾਂ ਮੰਨਦੀ ਵੀ ਆ ਉਹ, ਹੈਨਾ?
ਬੇ। ਨਹੀਂ ਪੁੱਤ, ਤੇਰੀ ਤੀਵੀਂ ਐ, ਤੂੰ ਵੱਧ ਜਾਣਦਾ ਮੇਰੇ ਨਾਲ ਉਹਨੂੰ ਹੈ। ਨਾਲੇ ਦੋਏ ਜੀਆਂ ਦੀ ਕੀ ਲੜਾਈ ਹੁੰਦੀ ਆ? ਅਕੇ ਆਥਣੇ ਲੜੇ ਤੜਕੀ ਨੂੰ ਇੱਕੋ ਜੇ।
ਬੇਬੇ ਮੇਰੀ ਗੱਲ ਸੁਣੋ, ਪਤਾ ਹੀ ਹੈ ਉਹਦੀ ਬੱਦਲਬਾਈ ਦਾ ਵੀ ਉਹ ਕਿੰਨੀ ਕੁ ਉਹਦੇ ਨਾਲ ਗੱਲ ਕਰ ਸਕਦਾ। ਤੂੰ ਨਾ ਮਿੱਠੀ ਪਿਆਰੀ ਜੀ ਹੋ ਕੇ, ਠੀਕ ਹੈ, ਤੈਨੂੰ ਫਿਰ ਵੀ ਢੰਗ ਹੈ ਗੱਲ ਕਰਨ ਦਾ, ਵੱਡੀ ਹੈ ਤੂੰ,
ਹੋਰ
ਚੱਲ ਭਾਈ,
ਹੈਂ, ਤੇਰੀ ਮੰਨਦੀ ਵੀ ਹੈ ਮਾੜੀ ਮੋਟੀ ਉਹ।
ਦਾਬ ਵੀ ਪੂਰੀ ਮੰਨਦੀ ਉਹਦੀ,
ਤੂੰ ਮਾੜਾ ਜਿਹਾ ਸਮਝਾ ਕੇ ਚੱਲ ਲੈ ਆ ਇੱਧਰ, ਅਸੀਂ ਨਹੀਂ ਤੈਨੂੰ ਕੁਛ ਕਹਿੰਦੇ।
ਬੇਬੇ ਤੇਰੇ ਤੋਂ ਚੱਲਦੀ ਐ, ਸਹੀ ਗੱਲ ਐ। ਹੁਣ ਦੇਖ ਚਾਹੇ ਕਹਿਣ ਨੂੰ ਤਾਂ ਤੈਨੂੰ ਲੱਖ ਹੀ ਲੜੀ ਜਾਵੇ, ਪਰ ਇੱਜ਼ਤ ਤਾਂ ਕਰਦੀ ਐ ਅਗਲੀ ਸੱਸ ਦੇ ਹਿਸਾਬ ਨਾਲ। ਹੁਣ ਸੱਸ ਹੀ ਸਮਝਾਊਗੀ ਜੇ ਫੇਰ ਇਹ ਟਿਕੂਗੀ। ਹੁਣ ਮਣਕਰੇ ਇਹ ਤਾਂ ਵਿਚਾਰਾ ਕਿਉਂ ਤੂੰ ਤਲਾਕ ਕਰਵਾਏਂਗੀ? ਜੇ ਮਣਕਰੇ ਕੁਛ ਬੋਲਦੇ ਹੋ ਭਾਂਡੇ ਚੱਕ ਕੇ ਵਗ ਜੂਗੀ, ਫਿਰ ਕਰ ਲਈ ਕੀ ਕਰੇਂਗੀ?
ਐ ਤਾਂ ਉਹ ਬਥੇਰੀ ਚੰਗੀ ਆ, ਇੰਨੀ ਮਾੜੀ ਵੀ ਨਹੀਂ ਹੈਗੀ।
ਇਹ ਫਿਰ ਤਾਂ ਹੀ ਉਹ ਕਹਿੰਦੇ ਆ
ਤਾਂ ਹੀ ਤੈਨੂੰ ਕਹਿੰਦੇ ਆ।
ਤੇਰੀ ਮੰਨਦੀ ਐ ਬੇਬੇ।
ਤੇਰੀ ਮੰਨ ਲੂਗੀ।
ਹਾਂ
ਕੋਈ ਗੱਲ ਨਹੀਂ, ਕਰਕੇ ਦੇਖ ਲੂੰਗੀ ਮੈਂ ਗੱਲ।
ਉਹਨੂੰ ਐ ਮਾਰਦੀ, ਸੁਣ ਮੇਰੀ ਗੱਲ, ਉਹਨੂੰ ਚਾਰ ਫੈਂਟਰ ਮਾਰਦੀ, ਕਦੇ ਮੇਰੀ ਬਾਂਹ ਐ ਹੋ ਰਹੀ ਹੈ, ਕਦੇ ਐ, ਕਦੇ ਤੂੰ ਮੇਰਾ ਤਰਸ ਖਾ ਲੈ।
ਤੁਸੀਂ ਤਾਂ ਤਿੰਨਾਂ ਨੇ ਕਰਤੇ ਹੱਥ ਖੜੇ। ਪਤਾ ਹੀ ਹੈ ਉਹਨੂੰ, ਬਥੇਰੀ ਸੇਵਾ ਕਰੀ ਹੈ ਮੇਰੀ। ਆਹੋ,
ਲੈ ਚੱਲ ਠੀਕ ਹੈ ਬੇਬੇ, ਕਹਿ ਦੀ ਤੂੰ ਲਿਆ ਭਾਈ, ਚੱਲ ਤੂੰ ਰੋਟੀ ਰੂਟੀ ਦਾ
ਲੈ ਕਰ ਭਰਜਾਈ, ਚਾਹ ਬਣਾ ਨਾਲ ਕੰਡੇ ਜਿਹੀ ਵਾਲੀ।
ਬਣਾ ਲਓ ਭਾਈ, ਰੋਟੀ ਰੂਟੀ ਦਾ ਕੁਛ ਕਰ ਲਓ, ਖਾ ਲਾਂਗੇ।
ਚੱਲ ਬਣਾ ਲੈ ਚਾਹ ਘੁੱਟ ਘੁੱਟ, ਫਿਰ ਰੋਟੀ ਖਾ ਲਾਂਗੇ।
ਉਹ ਮੈਨੂੰ
ਮੂੰਹ ਚ ਨਾ ਪਾਉਂਦਾ ਸਾਰਿਆਂ ਦੇ ਚਾਹ।
ਲੱਗਦਾ ਉਧਰ ਡੰਗਰ ਖੁੱਲ ਗਿਆ ਕੋਈ ਦਾ।
ਦੇਖਿਆ ਮੈਂ ਧਰ ਕੇ ਆਉਣਾ।
ਤਾੜ ਕੇ ਰੱਖਿਆ ਕਰ ਇਹਨੂੰ ਮਾੜੀ ਜੀ।
ਕੋਈ ਨਾ ਬੀਬੀ, ਐ ਬੇਬੇ ਐ ਕਰ, ਜਾ ਕੇ ਗੱਲ ਕਰੇ ਚੰਗਾ।
ਆਪਦੇ ਮੰਜੇ ਥੱਲੇ ਵੀ ਸੋਟੀ ਫੇਰ ਲਿਆ।
ਰੋਟੀ ਰੂਟੀ ਖਾ ਕੇ ਵਗ ਜੀ ਬੇਬੇ ਤੂੰ ਉਧਰ।
ਹਾਂ
ਆਹੋ, ਕੋਈ ਨਾ, ਕਰ ਆਉਂਗੀ ਵੀਰ।
ਇਹ ਕਾਹਤੋਂ ਲਾ ਰੱਖਿਆ ਚਟਨੀ ਕੁੱਟਣ ਬੇਬੇ?
ਏ ਤੂੰ ਮੈਨੂੰ ਚਾਰ ਬੰਦੇ ਚ ਕਾਹਨੂੰ ਬੇਇੱਜ਼ਤੀ ਕਰਦਾ? ਤੂੰ ਮੈਂ ਤੈਨੂੰ ਕਿਹਾ ਵੀ ਇਕੱਲੇ ਨੂੰ ਬੁਲਾ ਕੇ ਚਾਹੇ ਕਿੰਨੀ ਮਰਜ਼ੀ ਬੇਇੱਜ਼ਤੀ ਕਰ ਲਿਆ ਕਰ।
ਚੁੱਪ ਕਰ ਜਾ ਚੰਗਾ।
ਮੱਗਰ ਬੈਠਿਆ ਉਹ ਐ ਕਹੂਗਾ ਵੀ ਇਹਦੀ ਬੇਇੱਜ਼ਤੀ ਕਰਤੀ ਹੈ।
ਨਾ ਉਹ ਜਿਹੜਾ ਆਪਦੀ ਤੀਵੀਂ ਥੱਲੇ ਲੱਗਿਆ ਆ ਉਹ ਨਹੀਂ ਯਾਦ ਚੇਤੇ ਹੈਗੇ।
ਚੱਲ ਮੈਨੂੰ ਐਂ ਦੱਸ, ਤੂੰ ਇੱਧਰ ਮੈਨੂੰ ਐਂ ਕਾਹਤੋਂ ਕਿਹਾ ਵੀ ਮੰਨ ਜਾ, ਉਹਨੂੰ ਬੁਲਾ ਲੈ ਇੱਥੇ? ਆ ਇੱਕ ਕਲੇਸ਼ਣੀ ਘੱਟ ਤੀਗੀ ਜਿਹੜੀ ਦੂਜੀ ਨਾਲ ਵੀ ਮੇਰਾ ਹੁਣ ਮੂੰਹ ਮੱਥਾ ਲਵਾਉਂਗੇ।
ਇਹ ਤੂੰ ਗੱਲ ਨਹੀਂ ਸਮਝ ਰਹੀ, ਬੁੜੀ ਦਾ ਹੀ ਨਹੀਂ ਪਤਾ ਮਣ ਕਰੇ ਥੋੜੇ ਟਾਈਮ ਚ ਅੱਖਾਂ ਮੀਚ ਜੇ, ਉਹ ਤਾਂ ਦੇਖ ਇਹਦਾ ਹਿੱਸਾ ਤਾਂ ਜਾਊਗੀ ਉਧਰ ਉਧਰ। ਜੇ ਇਹ ਕਾਨੂੰਨ ਨਾ, ਜੇ ਤੂੰ ਨਾ ਮੰਨਦੀ, ਜੇ ਜਾ ਕੇ ਉਧਰ ਰਲ ਜਾਂਦੀ ਮੱਗਰ ਕਣੀ ਨਾਲ ਨਾ ਆ ਵੱਡੇ ਨੂੰ ਵੀ ਲੈ ਕੇ ਜਾਂਦੀ, ਇਹਦੀ ਜ਼ਮੀਨ ਵੀ ਜਾਂਦੀ। ਹੁਣ ਤੇ ਇਹਦੀ ਜ਼ਮੀਨ ਅੱਧੀ ਤਾਂ ਆ ਜੂਗੀ, ਫਿਰ ਜੇ ਕਿਰਾ ਉਧਰ ਬਾਕੀ ਨਾ ਫਿਰ ਜ਼ਮੀਨ ਨਹੀਂ ਆਉਣੀ, ਫਿਰ ਰਹਿ ਜੂ ਆਪਣੇ ਪੱਲੇ ਕੀ ਛੁੰਛਣਾ। ਐਂ ਕਰ।
ਨਾ ਤੁਹਾਡੀ ਬੁੜੀ ਮਰਨ ਲੱਗੀ ਐ ਨਾ ਉਹ ਕਰਨ ਤਾਂ ਇਹਨੂੰ ਬਹੁ ਹੈ ਵੀ ਇਹ ਮੈਥੋਂ ਨੀ ਚੱਕਿਆ ਜਾਂਦਾ ਹੈਗਾ। ਜੇ ਇਹ ਕੁਛ ਮੈਨੂੰ ਆਉਂਦਾ ਹੋਵੇ, ਮੈਂ ਤੇਰੇ ਕਾਹਤੋਂ ਮਿੰਨਤਾਂ ਕਰਾਂ ਇੱਥੇ?
ਵੇ ਮੈਨੂੰ ਕੀ ਪਤਾ ਹੈਗਾ ਜੀ, ਮੈਂ ਤੂੰ ਤੇਰੀ ਤੀਵੀਂ ਮੂਹਰੇ ਕੰਮ ਕਰਦਾ ਹੁੰਨਾ, ਐਂ ਇਹ ਕਰਦਾ, ਤੇਰਾ ਹੀ ਭਾਈ ਹੈ ਇਹ।
ਮੈਂ ਭਾਂਡੇ ਭੂੰਡੇ ਦਾ ਤੂੰ ਚਟਨੀਆਂ ਕੁੱਟਦਾ, ਮੋਟੇ ਮੋਟੇ ਚੱਲ ਕੰਮ ਕਰ ਦੇਣਾ ਵੀ ਔਖੀ ਹੁੰਦੀ ਆ, ਭਾਰ ਨੀ ਚੱਕਿਆ ਜਾਂਦਾ ਤੂੰ।
ਵੇ ਜਾਣਦੀ ਆ ਮੈਂ ਕਿੰਨਾ ਕੁ ਕਰਦਾ ਕਿੰਨਾ ਕੁ ਨਾ, ਤੁਸੀਂ ਤਾਂ ਉਹਨਾਂ ਦੇ ਮੂਹਰੇ ਹੁਣ ਹੋਰ ਕੀ ਬੁਲਾਵੇਂਗਾ ਮੇਥੋਂ।
ਚੱਲ ਚੰਗਾ, ਹੁਣ ਚੁੱਪ ਕਰ ਜਾ ਚੰਗਾ, ਆਉਣ ਦੇ ਹੀ ਆਉਂਦੀ ਹੈ। ਜੇ ਐਂ ਬੋਲੂਗੀ ਐ ਤਾਂ ਖੜਿਆ ਤੇਰੇ ਨਾਲ ਮੈਂ, ਐ ਕਿਵੇਂ ਬੋਲ ਜੂਗੀ?
ਆਹੋ, ਬਾਲਾ ਖੜ ਜਾਣਾ ਨਾ ਆ ਮਾਂ ਮੂਰੇ ਤਾਂ ਤੂੰ ਗੂੰਗਾ ਬਣ ਜਾਣਾਗਾ, ਉਦੋਂ ਤਾਂ ਬੋਲਦਾ ਨਹੀਂ ਹੈਗਾ ਕੁਛ ਫਿਰ।
ਇਹ ਚੱਲ ਕੋਈ ਨਾ, ਜੇ ਹੁਣ ਬੋਲੀ ਨਾ, ਹੁਣ ਤੇਰੇ ਨਾਲ ਮੈਂ ਖੜਾ। ਚਲ ਐਂ ਕਰ, ਚਾਹ ਬਣਾ ਲੈ ਜਾ।
ਭਾਂਡੇ ਧੋ ਦੀ, ਬਣਾ ਦਾਨੀ ਆ ਚਾਹ ਤੁਹਾਨੂੰ।
ਮਾਂਜ ਦੂੰਗਾ ਜੀ।
ਸਾਰੀਆਂ ਗਿੱਲੀਆਂ ਹੀ ਥੱਲ ਗਏ, ਸਾ ਚੂਰ ਚੂਰ ਹੋ ਗਈਆਂ। ਲੈ ਪੱਥ ਲੋ ਪਾਥੇ, ਮਸਾਂ ਪੱਥੀਆਂ ਸੀਗੀਆਂ।
ਉਹ ਤੂੰ ਉਰੇ ਬੈਠੀ ਆ, ਮੈਂ ਘਰੇ ਭਾਲੀ ਜਾਂਦਾ।
ਚੱਕ ਕੇ ਹੁਣ ਤੂੰ ਮੇਰੇ ਮਗਰ ਵੀ ਆ ਗਿਆ, ਬਹਿ ਜਾਣ ਦਿਆ ਕਰ ਕਿਤੇ ਚੈਨ ਨਾਲ।
ਰੋਟੀ ਬਣਾ ਦੀ ਕਿ ਨਾ?
ਕਿੱਥੇ ਲਾਤਾ ਮੈਂ ਹਜੇ ਲੰਗਰ, ਹਜੇ ਤਾਂ ਕੰਮ ਨਿਬੇੜ ਕੇ ਆ ਗੋਹਾ ਜਿਹਾ ਥੱਲਣ ਆਈ ਸੀ ਮੈਂ।
ਉਹ ਮੈਂ ਕਣਕ ਕਰਵਾਉਣੀ ਆ ਖੇਤ।
ਮੇਰੀ ਗੱਲ ਸੁਣ, ਤੂੰ ਕਣਕ ਰਮਾਉਣੀ ਐ? ਤੇਰੀ ਮਾਂ ਐ ਕਹਿੰਦੀ ਸੀ,
ਕੀ ਕਹਿੰਦੀ ਸੀ?
ਕਹਿੰਦੀ ਅਖੇ ਤੁਸੀਂ ਉੱਧਰ ਹੀ ਆ ਜਾਓ।
ਕਿੱਧਰ ਆ?
ਘਰੇ ਅੰਦਰਲੇ ਅੰਦਰਲੇ।
ਫਿਰ ਜਾਇਆ, ਕੰਮ ਹੋਣਾ ਕੋਈ ਹੋਰ ਕੀ।
ਕੰਮ ਨੀ ਕੰਜਰਾ, ਐ ਕਹਿੰਦੀ ਐ ਬੋਰੀ ਬਿਸਤਰਾ ਲੈ ਕੇ ਉੱਥੇ ਆ ਜਾਓ, ਇਕੱਠੇ ਹੀ ਰਹਿਣ ਲੱਗ ਜਾਂਦੇ ਆ।
ਬੋਰੀ ਬਿਸਤਰਾ ਕਿਵੇਂ?
ਕਹਿੰਦੀ ਦੁਬਾਰੇ ਇਕੱਠੇ ਹੋ ਜਾਂਦੇ ਆ।
ਅੱਛਾ, ਫੇਰ ਤਾਂ ਕੀ ਕਿਹਾ?
ਹੁਣ ਮੈਂ ਕੀ ਕਹਿਣਾ ਦੀ, ਮੈਂ ਕਿਹਾ ਸੋਚ ਕੇ ਦੱਸ ਦਾਂਗੇ। ਉਹ ਨਾਲੇ ਇੱਕ ਹੋਰ ਗੱਲ ਕਹਿੰਦੀ ਸੀ ਉਹ ਮੈਨੂੰ, ਕਹਿੰਦੀ ਆ ਕੰਮ ਜਿਹਾ ਛੱਡਣਾ ਪਊ ਦਾਰੂ ਦੂਰੂ ਦਾ।
ਹਾਂ। ਹਾਂ, ਛੱਡ ਦੇ ਫਿਰ, ਕਿੱਡੀ ਗੱਲ ਹੈ।
ਸ਼ਾਬਾਸ਼ ਏ ਤੇਰੇ, ਤੂੰ ਕਹਿ ਤਾਂ ਛੱਡ ਦੇ। ਕਿਉਂ ਕੀ ਗੱਲ, ਤੇਰੀ ਪੈਨਸ਼ਨ ਆਉਂਦੀ ਐ ਕਿ ਮੈਂ ਉਹ ਤੋਂ ਖਰਚਾ ਚਲਾਉਂਗੀ? ਹੈ ਨਾਲੇ ਉਹ ਅਗਲਿਆਂ ਨੇ ਤੇਰੇ ਵਾਸਤੇ ਕੀ ਛੱਡਿਆ ਵੇ? ਸਾਰੀ ਜ਼ਮੀਨ ਆਪ ਹੜੱਪੀ ਬੈਠੇ ਨੇ, ਹੈ ਘਰ-ਬਾਰ ਆਪਦੇ ਨਾਂ ਆ। ਤੈਨੂੰ ਕੀ ਦਿੱਤਾ ਤੀ? ਆ ਚਾਰ ਭਾਂਡੇ ਦਿੱਤੇ ਸੀਗੇ, ਛੱਡ ਦੇ ਇੱਥੇ ਉਹਨਾਂ ਵਾਸਤੇ।
ਉਹ ਮੈਂ ਤਾਂ ਐਂ ਕਹਿਣਾ ਮਹਾਂ ਜੇ ਆਪਾਂ ਨਾਲ ਰਲਾ ਲਿਆ, ਕੱਲ ਨੂੰ ਘਰ ਘੁਰ ਪਾਉਣਗੇ, ਵਿੱਚੇ ਘਰ ਆਪਣਾ ਪੈ ਜਾਊਗਾ। ਨਹੀਂ ਆਪਾਂ ਇਕੱਲੇ ਕਿੱਥੋਂ ਪਾਵਾਂਗੇ? ਨਾਲੇ ਖੱਬੇ ਖਾਨ ਵਾਲੀ ਜ਼ਮੀਨ ਚੋਂ ਵੀ ਅੱਧਾ ਹੋਊ ਆਪਾਂ ਨੂੰ। ਜੇ ਬੇਬੇ ਲੈ ਕੇ ਉਹਦੇ ਨਾਲ ਬੈਠ ਗਈ ਨਾ, ਦੇਖ ਲੈ ਫਿਰ ਕੀ ਬਣੂਗਾ।
ਜ਼ਮੀਨ ਕਿੰਨੇ ਪੈਸਿਆਂ ਦੀ ਹੈ, ਕਮਾ ਲਏਗੀ ਕਿੰਨੇ ਪੈਸੇ?
ਓਏ ਉਹ ਤਾਂ ਗੱਲ ਮੈਂ ਸੋਚੀ ਨਹੀਂ ਕਦੇ।
ਤੈਨੂੰ ਕੀ ਲੋੜ ਹੈ ਸੋਚਣ ਦੀ? ਫੇਰ ਤੂੰ ਮੈਨੂੰ ਕਹਿੰਦੀ ਹੈ ਵੱਧ ਬੋਲਦਾ, ਐ ਬੋਲਦਾ, ਆਪਣੀ ਲੀਡਰੀ ਘੁੱਟੀ ਜਾਂਦੀ ਆ ਤੂੰ।
ਤੈਨੂੰ ਤਾਂ ਸਾਰਾ ਪਤਾ ਹੋਣਾ, ਸਾਰਾ ਦਿਨ ਤਾਂ ਉੱਧਰ ਵੜਿਆ ਰਹਿਣਾ ਉਹਨਾਂ ਦੇ।
ਮੈਂ ਲੰਬੀ ਸੋਚ, ਮੈਂ ਸੂਹ ਰੱਖਦਾ, ਤੈਨੂੰ ਨਹੀਂ ਪਤਾ ਹੈਗਾ। ਕੱਲ੍ਹ ਨੂੰ ਆਪਾਂ ਕਬੀਲਦਾਰ ਬਣਨਾ, ਹੌਲੀ ਹੌਲੀ ਅੱਗੇ ਕੰਮ ਕਰਕੇ ਦੋ ਜਣੇ, ਮੈਂ ਖੇਤੀ ਦਾ ਸਾਂਭ ਲੂੰਗਾ, ਤੂੰ ਘਰ ਦਾ ਸਾਂਭ ਲਈ। ਜਦੋਂ ਆਪਾਂ ਕਬੀਲਦਾਰ ਬਣ ਗਏ, ਠੀਕ ਹੈ, ਵਿੱਚੋਂ ਕੁੰਡੀ ਲਾ ਦਿਆ ਕਰਾਂਗੇ ਪੈਸਿਆਂ ਦੀ।
ਹਾਂ ਵੇ, ਜਿਹੜੇ ਤੂੰ ਆੜਤੀ ਤੋਂ ਲਿਆਇਆ ਕਰੇਗਾ ਨਾ, ਤੂੰ ਥੋੜੇ ਘਣੇ 4-4 5-5 ਹਜ਼ਾਰ ਕਰਕੇ ਮੈਨੂੰ ਫੜਾ ਦਿਆ ਕਰੀ, ਇੰਨੇ ਕੁ ਦੀ ਤਾਂ ਕੁੰਡੀ ਲਾ ਹੀ ਸਕਦੇ ਆ।
ਹੋਰ। ਹਾਂ। ਹਾਂ, ਉਹ ਨਾਲੇ ਉਹ ਕਿਹੜਾ ਪੁੱਛਦੇ ਨੇ ਵੀ ਕਿੰਨੇ ਦੀ ਸਪਰੇਅ ਆ ਗਈ, ਕਿੰਨੇ ਦੀ ਰੇਹ ਆ ਗਈ, ਕੀ ਆ ਗਿਆ।
ਆਹੋ, ਨਾਲੇ ਕਬੀਲਦਾਰੀ ਚਲਾਈ ਫੜਾਈ ਮੇਰੇ ਹੱਥ, ਉਹ ਸੂਸਣੀ ਜੀ ਨੂੰ ਤਾਂ ਮੈਂ ਦਿਖਾਊਂ ਕੀ ਹੁੰਦਾ।
ਹਾਂ, ਇੱਕ ਅੱਧੀ। ਹਾਂ ਬਾਬੂ, ਦਿਮਾਗ ਨਾਲ ਚੱਲਣਾ ਪਊਗਾ, ਫੇਰ ਕੁਛ ਹੱਥ ਲੱਗੂਗਾ।
ਆ ਮੇਰੀ ਗੱਲ ਇੱਕ ਹੋਰ ਸੁਣ,
ਦਾਰੂ ਵੇਚ ਕੇ ਤੂੰ ਕਿੰਨੇ ਕੁ ਪੈਸੇ ਜੋੜ ਲੇਗੀ?
ਉਹ ਤੇ ਫਿਰ ਜਿਹੜੇ ਆ ਮਰਨੇ ਆ ਗਾਹਕ ਲੱਗੇ ਨੇ, ਹੁਣ ਇਹਨਾਂ ਨੂੰ ਕੀ ਕਹੂੰਗੀ? ਇਹਨਾਂ ਨੇ ਤਾਂ ਫੋਨ ਕਰਨਾ ਨਾ ਸਮਾਨ ਨੂੰ। ਮੈਂ ਕਹਿੰਦੀ ਆ ਐਵੇਂ ਬਦਲਦੇ ਨੰਬਰ।
ਨੰਬਰ ਬਦਲ ਦੇ, ਕੁਛ ਨਹੀਂ ਹੁੰਦਾ ਹੈਗਾ।
ਮੇਰੀ ਗੱਲ ਸੁਣ, ਉਰੇ ਕਿਹੜਾ ਪਤਾ ਲੱਗਦਾ, ਇੱਕ ਅੱਧਾ ਗੱਟਾ ਲਿਆ ਕੇ ਪਾ ਦਾਂਗੇ, ਚੂਰੀ ਪੂਰੀਆਂ ਕੱਢਦਿਆ ਕਰਾਂਗੇ ਜਿੰਨਾ ਸੁੱਤੇ ਸੁੱਤੇ।
ਆਪਣੇ ਜੋਗੀ ਕੱਢ ਲਿਆ ਕਰਾਂਗੇ, ਪੀਣ ਜੋਗੀ।
ਤੂੰ ਤਾਂ ਡੱਫਲਾ, ਤੈਨੂੰ ਤਾਂ ਲਿਆ ਕੇ ਦਿੰਨੀ ਆ ਮੈਂ, ਨਾਲ ਲਾਉਣੀ ਤੇਰੇ ਮੂੰਹ ਚ, ਕੰਜਰ ਕਿਸੇ ਥਾਂ ਦਾ। ਆਪਦੀ ਪਹਿਲਾਂ ਸੋਚ ਆ ਤੈਨੂੰ
ਪੀਣੀ ਤਾਂ ਹੁਣ ਹੈਗੀ ਆ, ਕਦੇ ਘੁੱਟ ਪੀ ਲੈਂਦਾ, ਕੰਮ 'ਚ ਬੰਦਾ ਥੱਕਿਆ ਹੋਇਆ।
ਨਾ। ਥਕਣ ਨੂੰ ਕਿਹੜਾ ਤੂੰ ਹਲ ਬਾਹੁਣਾ ਐ, ਤੈਨੂੰ ਗਾਹਾਂ ਗੱਡੇ ਨਾਲ ਜੋੜ ਰੱਖਿਆ ਨਾ।
ਸਾਰੇ ਕੰਮ ਤਾਂ ਮੈਂ ਹੀ ਕਰਦਾ।
ਕੀ ਕਰਦਾ ਤੂੰ? ਕਰਦਾ ਇੱਥੇ ਤੂੰ ਕੰਮ।
ਮਾਰੀ ਤੇਰੀ। ਮੇਰੀ ਗੱਲ ਸੁਣ ਲੈ, ਮਿੱਠੀ ਭੋਲੀ ਹੋ ਕੇ ਰਹੀਂ ਜੇ ਕੁਛ ਖੱਟਣਾ ਹੈ। ਜੇ ਜ਼ਿਆਦੇ ਬੁੜਕੇਂਗੀ, ਤੈਨੂੰ ਪਤਾ ਜਿਵੇਂ ਖਿੱਲ ਜਿਹੜੀ ਜ਼ਿਆਦੇ ਬੁੜਕਦੀ ਹੈ, ਭੱਠੀ ਤੋਂ ਬਾਹਰ ਵਗ ਜਾਂਦੀ ਹੈ, ਪੱਲੇ ਕੁਛ ਨਹੀਂ ਰਹਿਣਾ।
ਤੇਰੇ ਭਾਈ ਵਾਂਗੂ ਮੈਂ, ਜਿਵੇਂ ਤੇਰਾ ਭਾਈ ਥੱਲੇ ਲੱਗਿਆ ਬੈਠਾ ਉਹਦੇ, ਮੈਂ ਤਾਂ ਦੇਖ ਲੱਗਣ ਨਹੀਂ ਲੱਗੀ। ਅਰ ਚੱਲ ਜੇ ਮੰਨ ਵੀ ਲਿਆ ਉਧਰ ਬਾਗੀ, ਉਧਰ ਜਾ ਕੇ ਜ਼ਿਆਦਾ ਚੜਪੜ ਜੀ ਨਾ ਕਰੀ, ਆਪਦੀ ਮਾਂ ਦੀ ਸ਼ਹਿ ਨਾ, ਇਹ ਹਿਸਾਬ ਰੱਖ ਲਈ ਕਿ ਜੋ ਪੈਂਦੀਆਂ ਕਿਹੜੇ ਪਾਸਿਓਂ ਪੈਂਦੀਆਂ ਨੇ।
ਤੇਰੇ ਤਾਂ ਸਾਰੇ ਪਾਸੇ ਹੀ ਪੈਂਦੀਆਂ ਨੇ। ਤਾਂ ਚੱਲ ਫਿਰ ਆ ਚੱਲੀਏ।
ਚੱਲ ਤੁਰ, ਤੂੰ ਕਾਹਨੂੰ ਮਰਨ ਦਿੰਦਾ ਕਿਸੇ ਪਾਸੇ। ਪਹਿਲਾਂ ਮੇਰੀ ਗੱਲ ਸੁਣ ਲੈ ਬੇਬੇ, ਲੈ ਕੇ ਤਾਂ ਚੱਲੀ ਆ, ਇਹ ਨਾ ਹੋਵੇ ਜਾਂਦਿਆਂ ਨੂੰ ਘਰੇ ਉਹ ਬੁੜਬੁੜ ਕਰੇ ਕਿਤੇ, ਜਾਣ ਸਾਰ ਮੈਂ ਉਹਨੂੰ ਭੜਕਾ ਦਾ।
ਉਹ ਸਤਿ ਸ੍ਰੀ ਅਕਾਲ ਦੋਸਤੋ। ਦੋਸਤੋ, ਅਸੀਂ ਤੁਹਾਡੇ ਵਾਸਤੇ ਬਹੁਤ ਹੀ ਵਧੀਆ ਇੱਕ ਪਰਿਵਾਰਕ ਸਟੋਰੀ ਲੈ ਕੇ ਆਏ ਹਾਂ। ਸੋ VS boy channel support ਕਰਿਓ ਸਾਰੇ। ਤੇ ਪਰਿਵਾਰਕ ਸਟੋਰੀ ਹੈ, ਜਿਵੇਂ ਆਪਾਂ ਕਹਿੰਦੇ ਹੁੰਦੇ ਹਾਂ ਘਰ ਘਰ ਦੀ ਕਹਾਣੀ। ਇਹ ਗੱਲਬਾਤ ਜਿਹੜੀ ਅਸੀਂ ਸ਼ੂਟ ਕੀਤੀ ਹੈ, ਤਕਰੀਬਨ ਇਹ ਅੱਜ ਕੱਲ੍ਹ ਸਾਰੇ ਘਰਾਂ ਦੇ ਵਿੱਚ ਗੱਲਬਾਤ ਇਸ ਤਰ੍ਹਾਂ ਦੀ ਚੱਲਦੀ ਹੀ ਰਹਿੰਦੀ ਹੈ। ਸੋ ਬਾਕੀ ਸਾਨੂੰ ਤੁਸੀਂ ਸੁਝਾਅ ਵੀ ਦੇ ਸਕਦੇ ਹੋ। ਸਾਡੇ 2-3 ਪਾਰਟ ਦੀ ਸ਼ੂਟ ਹੈ ਜਿਹੜਾ ਉਹ ਮੁਕੰਮਲ ਹੋ ਚੁੱਕਿਆ ਹੈ। ਅੱਗੇ ਵਾਸਤੇ ਸਾਨੂੰ ਸੁਝਾਅ ਦੇ ਸਕਦੇ ਹੋ ਵੀ ਅੱਗੇ ਅਸੀਂ ਕਿਵੇਂ ਦੀ ਗੱਲਬਾਤ ਲੈ ਕੇ ਆਈਏ। ਜੇ ਕਿਸੇ ਦੇ ਕੋਲ ਅੱਗੇ ਦੀ ਗੱਲਬਾਤ ਹੈਗੀ ਵੀ ਹੈ ਤਾਂ ਉਹ ਸਾਨੂੰ ਦੱਸ ਸਕਦੇ ਹੋ ਵੀ ਭਾਈ ਤੁਸੀਂ ਅੱਗੇ ਇਸ ਤਰ੍ਹਾਂ ਦੀ ਗੱਲਬਾਤ ਵਿੱਚ ਪਾਇਓ, ਠੀਕ ਹੈ? ਉਹੀ ਜੀ ਗੱਲਬਾਤ ਅਸੀਂ ਵਿੱਚ ਵੀ ਪਾ ਦਾਂਗੇ। ਤੇ ਬਾਕੀ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਅੱਗੇ ਕਿਹੋ ਜਿਹੀ ਸਟੋਰੀ ਤੁਹਾਨੂੰ ਚਾਹੀਦੀ ਹੈ, ਠੀਕ ਹੈ ਜੀ? ਸਪੋਰਟ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਠੀਕ ਹੈ? ਥੋੜੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਤੁਹਾਨੂੰ ਪਤਾ ਹੈ ਵੀ ਕਾਫੀ ਟਾਈਮ ਬਾਅਦ ਆਪਾਂ ਦੁਬਾਰੇ ਆਏ ਹਾਂ। VS boy channel ਯਾਦ ਰੱਖਿਓ। ਹਾਂਜੀ ਮੈਮ, ਬੋਲਣਾ ਕਿਸੇ ਨੇ?
ਹਾਂਜੀ, ਘਰ ਦੇ ਮੁਖੀਏ ਦੇ ਬਹੁਤ ਜ਼ਿਆਦਾ ਸਹਾਰੇ ਹੁੰਦਾ ਹੈਗਾ ਵੀ ਪਰਿਵਾਰ ਨੂੰ ਜੋੜ ਕੇ ਕਿਵੇਂ ਰੱਖੀਦਾ ਹੁੰਦਾ ਹੈ ਨਾ। ਸੋ ਧਿਆਨ ਰੱਖਿਆ ਕਰੋ, ਖਲਾਰਾ ਨਾ ਪਾਇਆ ਕਰੋ, ਹੈ ਨਾ? ਨਿੱਕੀ ਨਿੱਕੀ ਗੱਲਾਂ 'ਤੇ ਘਰ 'ਚ ਕਲੇਸ਼ ਨਾ ਪਾਇਆ ਕਰੋ। ਘਰ ਦੇ ਵਿੱਚ ਸ਼ਾਂਤੀ ਬਣੀ ਰਹੇ ਤਾਂ ਬਾਹਲੀ ਚੰਗੀ ਗੱਲ ਹੈ।
ਜਿਵੇਂ ਕਿ ਅਸੀਂ ਸਟੋਰੀ ਦੇ ਵਿੱਚ ਪਾਈਆਂ ਨੇ ਗੱਲਾਂ ਬਾਤਾਂ, ਮੈਡਮ ਨੇ ਉਸੇ ਹਿਸਾਬ ਦੀਆਂ ਗੱਲਾਂ ਬਾਤਾਂ
ਹਾਂਜੀ।
ਤੇ ਬਾਈ ਬਾਕੀ ਜਿਹੜੇ ਸੱਸ ਨੂੰਹਾਂ ਅਸਲ 'ਚ ਲੜਦੇ ਨੇ, ਉਹ ਮਾੜਾ ਜਿਹਾ ਇਹ ਚੀਜ਼ ਨੂੰ ਦੇਖ ਸਕਦੀਆਂ ਨੇ ਵੀ ਕਿਵੇਂ ਦਾ ਇਹ 'ਚ ਮਿਰਚ ਮਸਾਲਾ ਹੈ।
ਤੁਹਾਨੂੰ ਦੱਸੀਆਂ ਨੇ।
ਬਾਕੀ ਜੇ ਕਿਸੇ ਕੋਲ ਹੋਰ ਕੋਈ ਵਧੀਆ ਰਾਏ ਹੋਈ ਨਾ, ਵੀ ਕਿਸੇ ਕੋਲ ਕੋਈ ਵਧੀਆ ਸਟੋਰੀ ਹੁੰਦੀ ਹੈ, ਸਾਨੂੰ ਕਮੈਂਟਾਂ ਜ਼ਰੂਰ ਸੁਝਾਅ ਦਿਓ ਤੇ ਇੱਕ ਵਧੀਆ ਵਧੀਆ ਕਮੈਂਟ ਕਰਕੇ ਸਾਨੂੰ ਦੱਸਿਓ ਵੀ ਅਸੀਂ ਕਿੱਥੇ ਕਮੀ ਛੱਡੀ। ਜੇ ਸਾਡੀ ਕਮੀ ਹੋਊਗੀ ਉਹ ਵੀ ਦੱਸਿਓ, ਜੇ ਕੋਈ ਅਸੀਂ ਵਧੀਆ ਕਰਿਆ ਜਾਂ ਕਿਸੇ ਕਰੈਕਟਰ ਨੇ ਵਧੀਆ ਕਰਿਆ ਉਹਦੇ ਬਾਰੇ ਜ਼ਰੂਰ ਦੱਸਿਓ, ਉਹਦੇ ਨਾਲ ਸਾਨੂੰ ਮੋਟੀਵੇਸ਼ਨ ਮਿਲਦੀ ਹੈ।
ਬਾਕੀ ਕੰਟੀਨਿਊ ਆਪਣੇ ਇਹ ਪਾਰਟ ਆਉਣਗੇ ਤੇ ਸਾਨੂੰ ਸੁਝਾਅ ਜ਼ਰੂਰ ਦਿਓ ਕਿ ਇਹ ਕੰਟੀਨਿਊ ਰੱਖੀਏ ਜਾਂ ਇਸ ਚੀਜ਼ ਨੂੰ ਅਸੀਂ ਚੇਂਜ ਕਰੀਏ।
ਤੇ ਤੁਹਾਡੇ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਹੈ, ਹੱਥ ਬੰਨ੍ਹ ਕੇ ਬੇਨਤੀ ਹੈ, ਸਪੋਰਟ ਜ਼ਰੂਰ ਕਰਿਓ।
ਠੀਕ ਹੈ ਜੀ, ਧੰਨਵਾਦ ਜੀ ਸਾਰਿਆਂ ਦਾ।
ਧੰਨਵਾਦ।